ਇਕ ਓੰਕਾਰ ਸਤਿਗੁਰ ਪ੍ਰਸਾਦ ਪਾਤ ਚਾਹੇ ਦਸਵੇਂ ਕਬੀ ਆਵਾਜ ਬੇਨਤੀ ਜੋ ਪਈ ਹਮਰੀ ਕਰੋ ਹਾ ਦੇ ਰਚਾ ਪੂਰਨ ਹੋਇ ਚਿਤ ਕੀ ਇਛਾ ਤਉ ਚਨਮ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ ਬੈਤ ਮਕਾਓ ਆਪ ਹਰ ਦਮ ਹੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਹੋਰ ਅਛਾਣ ਜਿ ਕਰਦੈ ਕਰੀਐ ਸਭ ਬੈਣ ਕੋ ਆਰ ਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੇ ਛਾੜ ਕੇ ਵਰਨਾ ਤਿਆਉ ਜੋ ਵਰਚਾਉ ਤੁਮ ਤੇ ਪਾਉ सेवक सिख हमारे तारिये चुन चुन सत्र हमारे मारिये आप हार दे मुझे वरिये मन काल का तरा सुन वरिये सदा हमारे बच्चा श्रेय सुजो करिये वृक्षा राखल है मेरा कन साहिब संत सहाय प्यारे दीन बन दर्शन के हंता तुम हरि चतुर्दश कंता काल पै ब्रह्म वक्तरा काल पाय शिव जय वक्तरा काल पाय कृपा सन प्रकाशा सकल काल का, का किया तमाशा ਜਮਨ ਕਾਲ ਜੋਗੀ ਸਭ ਕੀਓ ਬੇਦਰਾ ਬ੍ਰਹਮਾ ਜੋ ਥੀਓ ਜਮਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਂ ਇਹ ਮਾਰਾ ਜਮਨ ਕਾਲ ਸਦਕਤ ਬਨਾਇਓ ਦੇਵਤਾ ਜੋ ਸਨੇ ਬਜਾਇਓ ਆਦੰਤ ਕੇ ਅਵਤਾਰਾ ਸ੍ਰੀ ਗੁਰੂ ਸਮਝੀਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੇ ਸਗਲ ਪ੍ਰਜਾ ਜਨਿਆ ਪਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਤਰੰਗ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਬਿਸ਼ਾਨ ਚਿੰਟੀ ਦੇ ਗੁਣ ਚੇ ਸੋਲਾ ਸਫਰ ਕਿਰਪਾ ਦੇ ਸਰਫੂਲਾ ਸੰਤਾਂ ਦੇ ਪਾਏ ਤੇ ਦੁਖੀ ਸੁਪਾਈ ਸਾਧਨ ਕੈ ਸੁਖੀ ਏ ਕੇ ਕੀ ਪੀਰ ਪਛਾਨੇ ਘਟ ਘਟ ਕੇ ਪਰਬਟ ਕੀ ਜਾਣੇ ਜਬ ਜਰਾਤ ਕਰਾ ਕਰ ਤਾਰਾ ਪਰਦਾ ਤਰਤਾ ਤਬ ਦੇਹ ਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੁਮੈ ਮਨ ਤੇ ਦੇਦਰ ਸਭੂ ਜੇ ਤੇ ਬਰਨ ਸਰਸਉ ਤਾਰੇ ਆਪਿ ਆਪਣੀ ਮੂਝੋ ਚਾਰੇ ਤੁਮ ਸਭ ਹਿਤੇ ਰਾਤਨ ਰਾਲਮ ਗਿਆਨ ਬੇਦ ਬੇਦੇ ਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦ ਨੀਲ ਨਾਦੇ ਅਸੰਭ ਤਾਕਾ ਮੂੜੋ ਚਾਰਤ ਪੈਦਾ ਜਾ ਕੋ ਪੇਵ ਨਾ ਭਾਵਦ ਬੇਦਾ ਤਾਕੋ ਕਿਰਪਾ ਹਣ ਮਨਤ ਮਹਾਮੁਰ ਕਛਪੇ ਜਨਾ ਜਾਤ ਮਹਾਦੇਵ ਕੋ ਘਹਿਰ ਸਦਾ ਸੁ ਨਿਰੰਕਾਰ ਕਾ ਚਿੰਤਨ ਹੈ ਪੇਵ ਆਪ ਹੀ ਆਪਣੀ ਵਿਦਹ ਜੇਤੀ ਵਰਨਤ ਭਿੰਨ ਭਿੰਨ ਤੁਸੀਂ ਦਿੱਤੀ ਤੁਮਰਾ ਅਲ ਕਰਨ ਜਾਏ ਪਸਾਰਾ ਕੈਵ ਸਦਾ ਬ੍ਰਿਤਮ ਸੰਸਾਰ ਇਕਾ ਰੂਪ ਨੋ ਉਸਰੂਪਾ ਰੰਗ ਪੇਵਰਾਵ ਕਹਿ ਕੋਪਾ अण्डजिरो चैतके नेतपुर खान बहराई दिने कहो फुडा जह बैठा कौ सिन्ध पर संकटे ठा सगरे से दगाए चम्बा वार जुगाद स्वरूप श्यामभव अब रक्षा में रत्म करो सेक्य बारस एक सुगरो दुश्चर तेठो वरत पाता सकलमलेस करो रणकाता जेतु ससुरनी परयतन कर सदक तोहवा मरे ਰੂਸਾ ਨਭ ਘਰੇ ਤਿਹਾਰ ਦਿਨ ਕਦਮ ਸੰਕਟ ਸੁਬਟਾਰੇ ਜੋ ਕਲ ਕੋਇਕ ਭਾਰਤ ਹੈ ਤਾਕੇ ਕਾਲ ਨਿਤ ਨਹਿ ਰਚਾ ਹੋਏ ਤੈ ਸੁਬ ਕਾਲ ਦੁਸਰ ਇਸਰੈ ਤਦ ਕਾਲਾ ਕਿਰਪਾ ਦਸ ਜੈ ਨਰ ਹੋ ਤਾਕੇ ਤਾਪਤਰਿਕ ਮੋਹਰ ਹੋ ਰਿਦ ਸੇਦ ਘਰ ਮੋ ਸੁਬ ਹੋਏ ਦਸ ਸਾਸ ਕੇ ਨਾ ਕੋਇ ਇਕ ਬਾੜ ਦਿਨ ਤ ਮੈਂ ਸੰਭਾਰਾ ਕਾਲ ਫਾਸਤੇ ਧਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਰ ਦਸ ਦੋਗ ਤੇ ਰਹਾ ਖੜਗ ਕੇ ਤਮੈ ਸਰਨ ਤਿਹਾਰੀ ਆਪ ਹਾਰ ਦਲਿਓ ਬਾਰੀ ਸਰਬ ਠੋਰ ਮੋ ਸੁਹਾਏ ਜਿਸ ਦੋਗਤਿ ਲਿਓ ਬਚਾਈ ਖੜਗ ਕੇ ਤਮੈ ਸਰਨ ਤਿਹਾਰੀ ਆਪ ਹਾਰ ਦਲਿਓ ਬਾਰੀ ਸਰਬ ਠੋਰ ਮੋ ਸੁਹਾਏ ਜਿਸ ਦੋਗਤਿ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ